ਕਹਾਉ ਤਲ ਗੁਰ ਸੇਵੀ ਐ ਅਹਨੇ ਸਹਜ ਸੋਭਾਈ ਦਰਸਨ ਪਰਸ ਐ ਗੁਰੂ ਕੈ ਜਨਮ ਮਰਨ ਦੁਖ ਜਾਈ ਹੋ ਵੈ ਸਿਫਤ ਖਸਮ ਦੀ ਨੂਰਿਆਰ ਸਾਹ ਕੋਰ ਸਾਹ ਝੱਟੀ ਐ ਤਦ ਡਿਠੇ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸਚਾ ਪਾਤਿ ਸਾਹੂ ਸਿਰ ਸਾਹਾਂ ਦੇ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾਹੂ ਸਜਣ ਸਚਾ ਪਾਤਿ ਸਾ ਸਿਰ ਸਾਹ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੀ ਸਾਹੋ ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਸੋਰਠ ਮਹੱਲਾ ਇਹ ਜਗ मीत देखे देख कोई सगल जगत अपने सुख लागे दुख में संग न होई ਇਹ ਜਗ ਮੀਤ ਨ ਦੇਖਿਓ ਕੋਈ ਸਗਲ ਜਗਤ ਆਪਣੈ ਸੁਖ ਲਾਗਿਓ ਦੁਖ ਮੈਂ ਸੰਗ ਨ ਹੋਈ ਰਹਾਉ ਦਾਰਾਮੀਤ ਪੂਤ ਸੰਬੰਧੇ ਸਗਰੇ ਧਨ ਸੋ ਲਾਗੇ ਜਬ ਹੀ ਨਿਰਧਨ ਦੇਖਿਓ ਨਾਰਕਉ ਤੰਗੁ ਸਾਡ ਸਭ ਭਾਗੇ ਕਹਾਉ ਕਹਾ ਯਾ ਮਨ ਬਉਰੀ ਕਉ ਇਨਸਿਓ ਨੇਹ ਲਗਾਇਓ ਦੀਨਾਨਾਥ ਸਗਲ ਭੈ ਭੰਜਨ ਜਾਸਤਾ ਕੋ ਬਿਸਰਾਇਓ ਸਵਾਨ ਪੂਛਿ ਜੋ ਭਇਓ ਨ ਸੁਧਹੁ ਬਹੁਤ ਜਤਨ ਮੈਂ ਕੀਨੋ ਨਾਨਕ ਲਾਜ ਬਿਰਦ ਕੀ ਰਾਖਾ ਹੋ ਨਾਮ ਤੁਹਾਰਾ ਲੀਨ ਆਉ ਸਵਾਨ ਪੂਛ ਜੋ ਭਇ ਨਾ ਸੂਧੋ ਬਹੁਤ ਜਤਨ ਮੈਂ ਕੀ ਨਾਉ ਮਾਨਕ ਲਾਜ ਬਿਰਦ ਕੀ ਰਾਖਾ ਹੋ ਨਾਮ ਤੁਹਾਰਾ ਲੀਨ ਹੋ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਹੀ ਸੋਰਠ ਮਹਲਾ ਨਾਮਾ े जाग मीत ना देखे ओ कोई सगल जगत अपने सुख लागे दुख मैं संग न होई